ਸਤਿ ਸ਼੍ਰੀ ਅਕਾਲ, S M Z news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਆਰਤੀ, ਤੁਸੀਂ ਦੇਖ ਰਹੇ ਹੋ ਸਪੋਟਲਾਈਟ ਨਿਊਜ਼। ਸੋਸ਼ਲ ਮੀਡੀਆ ਦੇ ਉੱਪਰ ਇੱਕ ਤਸਵੀਰ ਵਾਇਰਲ ਹੋ ਰਹੀ ਹੈ ਡਾਇਨਾਸੌਰ ਦੀ, ਜਿਸ ਦੇ ਗਲ ਦੇ ਵਿੱਚ ਸੰਗਲ ਪਾਈ ਹੋਈ ਹੈ ਤੇ ਉਸ ਸੰਗਲ ਨੂੰ ਸੁਖਬੀਰ ਬਾਦਲ ਨੇ ਫੜਿਆ ਹੋਇਆ ਹੈ ਤੇ ਡਾਇਨਾਸੌਰ ਦੇ ਗਲ ਦੇ ਉੱਪਰ ਦੋ ਹਜ਼ਾਰ ਸਤਾਈ ਲਿਖਿਆ ਹੋਇਆ ਹੈ, ਜੋ ਇਹ ਦਰਸਾ ਰਿਹਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਆ ਰਹੇ ਹਾਂ। ਇਸ ਗੱਲ ਦੀ ਪੁਸ਼ਟੀ ਕਰ ਰਹੇ ਨੇ, ਮੋਹਰ ਲਗਾ ਰਹੇ ਕਿਸੇ ਤਰੀਕੇ ਦੇ ਨਾਲ। ਕੌਨਫੀਡੈਂਸ ਦਿਖਦਾ ਪਿਆ ਅਕਾਲੀ ਦਲ ਦਾ ਕਿ ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਸਾਡੇ ਪੈਰ ਪੱਕੇ ਨੇ। ਇਹ ਗੱਲ ਜੋ ਹੈ ਉਹ ਦਰਸਾਈ ਜਾ ਰਹੀ ਇਸ ਤਸਵੀਰ ਦੇ ਨਾਲ। ਪਰ ਦੋ ਹਜ਼ਾਰ ਸਤਾਈ ਤੱਕ ਦਾ ਰਾਹ ਜਿਹੜਾ ਆ ਅਕਾਲੀ ਦਲ ਦੇ ਲਈ ਕਿੰਨਾ ਸੌਖਾ ਆ, ਕਿੰਨਾ ਈਜ਼ੀ ਹੈ, ਕਿੰਨਾ ਪੱਧਰਾ ਹੈ ਰਾਹ, ਇਹ ਤਾਂ ਸਮਾਂ ਦੱਸੇਗਾ। ਪਰ ਉਸ ਤੋਂ ਪਹਿਲਾਂ ਜ਼ਿਕਰ ਕਰਾਂਗੇ ਇੱਕ ਅਹਿਮ ਗੱਲ ਦੇ ਉੱਪਰ ਕਿ ਇਹ ਛੋਟੇ ਸਾਹਿਬਜ਼ਾਦੇ ਦੇ ਦਿਨ ਜਿਹੜੇ ਚੱਲ ਰਹੇ ਨੇ, ਜਿਸ ਨੂੰ ਸ਼ਾਂਤੀ, ਏਕਤਾ, ਸਤਿਕਾਰ ਦੇ ਨਾਲ ਹਰ ਇੱਕ ਨੂੰ ਮਨਾਉਣਾ ਚਾਹੀਦਾ ਹੈ, ਪਰ ਸਿਆਸਤਦਾਨ ਕੀ ਕਰ ਰਹੇ ਨੇ, ਇਹ ਸ਼ਹਾਦਤ ਦੇ ਦਿਨਾਂ ਨੂੰ ਵੀ ਸਿਆਸਤ ਦਾ ਮੈਦਾਨ ਬਣਾ ਦਿੱਤਾ ਹੋਇਆ ਹੈ। ਲਗਾਤਾਰ ਇੱਕ ਦੂਜੇ ਦੇ ਉੱਪਰ ਬਿਆਨਬਾਜ਼ੀ, ਤੰਜ ਕੱਸਣਾ ਇਹਨਾਂ ਸਿਆਸਤਦਾਨਾਂ ਨੂੰ ਕੀ ਸ਼ੋਭਾ ਦਿੰਦਾ ਹੈ, ਉਹ ਵੀ ਅਜਿਹੇ ਛੋਟੇ ਸਾਹਿਬਜ਼ਾਦਿਆਂ ਦੇ ਸ਼ਹਾਦਤ ਦੇ ਦਿਨਾਂ ਦੇ ਵਿੱਚ। ਆਪਣੇ ਵਿਚਾਰ ਤੁਸੀਂ ਜ਼ਰੂਰ ਸਾਂਝੇ ਕਰਿਓ ਕਿ ਕੀ ਇਹ ਸਭ ਕੁਝ ਠੀਕ ਹੈ। ਮੁੱਦਾ ਕੀ ਹੈ? ਮੁੱਦਾ ਹੈ ਵੀਰ ਬਾਲ ਦਿਵਸ। ਵੀਰ ਬਾਲ ਦਿਵਸ ਨੂੰ ਲੈ ਕੇ ਇੱਕ ਜੰਗ ਛਿੜੀ ਹੋਈ ਹੈ ਸੋਸ਼ਲ ਮੀਡੀਆ ਦੇ ਉੱਪਰ। ਅਕਾਲੀ ਦਲ ਇਹ ਕਹਿ ਰਿਹਾ ਕਿ ਵੀਰ ਬਾਲ ਦਿਵਸ ਨਾਮ ਨਹੀਂ ਹੋਣਾ ਚਾਹੀਦਾ ਸੀਗਾ, ਜੋ ਕਿ ਛੋਟੇ ਸਾਹਿਬ ਸਾਹਿਬਜ਼ਾਦਿਆਂ ਨੂੰ ਸਮਰਪਿਤ ਇਹ ਜਿਹੜਾ ਦਿਨ ਹੈ ਬਣਾਇਆ ਗਿਆ ਛੱਬੀ ਦਸੰਬਰ। ਪਰ ਇਸ ਗੱਲ ਨੂੰ ਲੈ ਕੇ ਜਦੋਂ ਭਾਜਪਾ ਸਪੋਕਸਪਰਸਨ ਹੈਗੇ ਨੇ, ਉਹਨਾਂ ਨੇ ਗੱਲ ਕੀਤੀ ਤਾਂ ਉਹ ਕਹਿ ਰਹੇ ਨੇ ਕਿ ਇਹ ਸੁਝਾਅ ਜਿਹੜਾ ਆ ਇਹ ਅਕਾਲੀਆਂ ਵੱਲੋਂ ਹੀ ਦਿੱਤਾ ਗਿਆ ਸੀਗਾ। ਤਾਂ ਸਿੱਧੇ ਤੌਰ ਤੇ ਸੁਖਬੀਰ ਬਾਦਲ ਦੇ ਉੱਪਰ ਨਿਸ਼ਾਨਾ ਕੱਸਿਆ ਗਿਆ ਕਿ ਸੁਖਬੀਰ ਬਾਦਲ ਦੇ ਵੱਲੋਂ ਹੀ ਸਲਾਹ ਦਿੱਤੀ ਗਈ ਸੀ ਜਦੋਂ ਆਪਸ ਦੇ ਵਿੱਚ ਇਹਨਾਂ ਦਾ ਗੱਠਜੋੜ ਸੀ। ਤੇ ਅੱਜ ਅਕਾਲੀ ਦਲ ਜਿਹੜਾ ਇਸ ਗੱਲੋਂ ਮੁੱਕਰ ਰਿਹਾ ਕਿ ਜੀ ਅਸੀਂ ਤਾਂ ਅਜਿਹੀ ਕੋਈ ਸਲਾਹ ਨਹੀਂ ਦਿੱਤੀ, ਅਸੀਂ ਨਹੀਂ ਕਿਹਾ ਸੀਗਾ ਕਿ ਵੀਰ ਬਾਲ ਦਿਵਸ ਤੁਸੀਂ ਛੱਬੀ ਦਸੰਬਰ ਨੂੰ ਇਹ ਨਾਮ ਰੱਖੋ ਤੇ ਛੋਟੇ ਸਾਹਿਬਜ਼ਾਦੇ ਦੀ ਸ਼ਹਾਦਤ ਨੂੰ ਸਮਰਪਿਤ ਕਰੋ। ਇਸ ਨਾਮ ਦੇ ਉੱਪਰ ਉਹਨਾਂ ਦਾ ਕੋਈ ਜ਼ੋਰ ਨਹੀਂ ਸੀਗਾ। ਇਹ ਜ਼ਰੂਰ ਸੀ ਕਿ ਬਾਲ ਦਿਵਸ ਜਿਹੜਾ ਆ ਉਹ ਛੋਟੇ ਸਾਹਿਬਜ਼ਾਦੇ ਦੀ ਸ਼ਹਾਦਤ ਨੂੰ ਸਮਰਪਣ ਜ਼ਰੂਰ ਹੋਣਾ ਚਾਹੀਦਾ ਹੈ। ਕੀ ਇਹ ਪੂਰਾ ਮਾਮਲਾ, ਉਸ ਦੇ ਉੱਪਰ ਵੀ ਗੱਲਬਾਤ ਕਰਾਂਗੇ, ਲੇਕਿਨ ਉਸ ਤੋਂ ਪਹਿਲਾਂ ਇੱਕ ਚੀਜ਼ ਹੋਰ ਜ਼ਿਕਰ ਕਰ ਲੈਂਦੇ ਹਾਂ ਕਿ ਇਹ ਮੁੱਦਾ ਜਿਹੜਾ ਆ, ਇਸ ਗੱਲ ਨੂੰ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਸੰਸਦ ਦੇ ਉੱਪਰ ਚੁੱਕਿਆ ਗਿਆ। ਪੂਰੀ ਤਰੀਕੇ ਦੇ ਨਾਲ ਵਿਸਤਾਰ ਦੇ ਨਾਲ ਗੱਲ ਜਿਹੜੀ ਉਹਨਾਂ ਨੇ ਸਾਂਝੀ ਕੀਤੀ ਹੈ ਕਿ ਅਸੀਂ ਕੀ ਚਾਹੁੰਦੇ ਸੀ ਪਰ ਹੋ ਕੀ ਗਿਆ। ਜੋ ਉਹਨਾਂ ਨੇ ਮੰਗ ਕੀਤੀ ਹੈ ਕਿ ਇਸ ਵੀਰ ਬਾਲ ਦਿਵਸ ਦਾ ਨਾਮ ਜਿਹੜਾ ਆ ਸਾਹਿਬਜ਼ਾਦੇ ਸ਼ਹਾਦਤ ਦਿਵਸ ਹੋਣਾ ਚਾਹੀਦਾ ਹੈ। ਲੇਕਿਨ ਇਸ ਵਿਚਕਾਰ ਸਾਰੀ ਗੱਲਾਂ ਨੂੰ ਦੇਖਦੇ ਹੋਏ ਜਦੋਂ ਸੋਸ਼ਲ ਇਸ਼ੂ ਬਣਿਆ ਤਾਂ Punjab ਦੇ ਮੁੱਖ ਮੰਤਰੀ ਦੇ ਵੱਲੋਂ ਵੀ ਇਸ ਗੱਲ ਦੇ ਉੱਪਰ ਟਿੱਪਣੀ ਕੀਤੀ ਗਈ ਹੈ। ਹਰਸਿਮਰਤ ਕੌਰ ਬਾਦਲ ਦੇ ਵੱਲੋਂ ਜਿਹੜਾ ਮੁੱਦਾ ਚੱਕਿਆ ਗਿਆ ਵੀਰ ਬਾਲ ਦਿਵਸ ਨੂੰ ਲੈ ਕੇ, ਉਸ ਦੇ ਉੱਪਰ ਵੀ ਉਹਨਾਂ ਨੇ ਤੰਜ ਕਰਤਾ, ਟਿੱਪਣੀ ਕਰ ਦਿੱਤੀ। ਸਭ ਤੋਂ ਪਹਿਲਾਂ ਤੁਸੀਂ ਉਹਨਾਂ ਦਾ ਬਿਆਨ ਸੁਣ ਲਵੋ, ਫਿਰ ਗੱਲ ਕਰਦੇ ਹਾਂ ਕਿ ਆਖਿਰ ਅਕਾਲੀ ਦਲ ਦੇ ਵੱਲੋਂ ਇਹ ਗੱਲ ਕਹੀ ਗਈ ਸੀ ਜਾਂ ਨਹੀਂ ਕਹੀ ਕਹੀ ਗਈ ਸੀਗੀ। ਕਿਉਂਕਿ ਜਦੋਂ ਇਸ ਪੂਰੇ ਮਾਮਲੇ ਨੂੰ ਲੈ ਕੇ ਜਦੋਂ ਅਸੀਂ ਬੀਜੇਪੀ ਦੇ ਜਿਹੜੇ ਸਪੋਕਸਪਰਸਨ ਹੈਗੇ ਨੇ ਪ੍ਰਿਤਪਾਲ ਸਿੰਘ ਬਲਿਆਵਾਲਾ, ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਤਾਂ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਸਾਰੀ ਸੱਚਾਈ ਉਹਨਾਂ ਨੇ ਜਿਹੜੀ ਹੈ ਉਹ ਬਿਆਨ ਕੀਤੀ ਹੈ। ਸਭ ਤੋਂ ਪਹਿਲਾਂ ਤੁਸੀਂ Punjab ਮੁੱਖ ਮੰਤਰੀ ਦਾ ਇਸ ਬਿਆਨ ਨੂੰ ਸੁਣੋ, ਫਿਰ ਅੱਗੇ ਗੱਲ ਕਰਦੇ ਹਾਂ।
ਦੇਖੋ ਜੀ, ਕੀ ਕੀ ਦੱਸਾਂ ਇਹਦੇ ਚ ਮੈਂ। ਉਹਨਾਂ ਨੇ ਵੀਰ ਬਾਲ ਦਿਵਸ ਨਾਮ ਜਦੋਂ ਰੱਖਿਆ ਤਾਂ ਉਹਨਾਂ ਨੇ ਪੁੱਛਿਆ ਸੀਗਾ, ਉਹਨਾਂ ਨੇ ਕੱਲ ਜਾਰੀ ਵੀ ਕਰਤਾ ਉਹ ਕਿ ਉਹੀ ਉਹੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਨੇ ਜਿਹੜੇ ਅੱਜ ਵਿਰੋਧ ਕਰਦੇ ਨੇ, ਉਹੀ ਇਹ ਕਹਿੰਦੇ ਸੀਗੇ ਕਿ ਹਾਂ ਵੀਰ ਬਾਲ ਦਿਵਸ ਦੇ ਤੌਰ ਤੇ ਮਨਾਇਆ ਜਾਣਾ ਚਾਹੀਦਾ, ਇਹ ਬਹੁਤ ਵੱਡੀ ਗੱਲ ਹੈ, ਇਹ ਬਹੁਤ ਵੱਡਾ ਬਲੀਦਾਨ ਹੈ, ਇਸ ਬਲੀਦਾਨ ਨੂੰ ਨਤਮਸਤਕ ਹੋਣਾ ਚਾਹੀਦਾ। ਉਹਨਾਂ ਦੇ ਟਵੀਟ ਪਏ ਨੇ ਜੀ ਉਹਨਾਂ ਤਰੀਕਾਂ ਦੇ ਦੋ ਹਜ਼ਾਰ ਉੱਨੀ ਦੇ। ਸੋ ਸ਼ਾਇਦ ਜਾਂ ਤਾਂ ਫਿਰ ਆਪ ਨਹੀਂ ਬਿਆਨ ਦੇ ਕੇ ਯਾਦ ਰੱਖਦੇ ਹੋਣੇ, ਜਾਂ ਫਿਰ ਉਹਨਾਂ ਨੂੰ ਧਰਮ ਨਾਲ ਜਾਂ ਵਿਰਸੇ ਨਾਲ ਕੋਈ ਲੈਣ ਦੇਣਾ ਨਹੀਂ।
ਤਾਂ Punjab ਮੁੱਖ ਮੰਤਰੀ ਦੇ ਬਿਆਨ ਤਾਂ ਤੁਸੀਂ ਸੁਣ ਲਿਆ, ਜਿਹਦੇ ਵਿੱਚ ਉਹ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਅਜਿਹੀ ਬਿਆਨਬਾਜ਼ੀਆਂ ਕਰਕੇ ਆਪ ਹੀ ਭੁੱਲ ਜਾਂਦੇ ਨੇ। ਪਰ ਹੁਣ ਗੱਲ ਕਰ ਲੈਂਦੇ ਆ ਪ੍ਰਿਤਪਾਲ ਸਿੰਘ ਦੀ, ਜਿਨ੍ਹਾਂ ਦੇ ਵੱਲੋਂ ਕਈ ਗੱਲਾਂ ਕਹੀਆਂ ਗਈਆਂ ਕਿ ਆਖਿਰ ਸ਼੍ਰੋਮਣੀ ਅਕਾਲੀ ਦਲ ਮੁੱਕਰ ਕਿਉਂ ਰਿਹਾ ਇਸ ਗੱਲ ਤੋਂ ਕਿ ਉਹਨਾਂ ਨੇ ਕੋਈ ਸਲਾਹ ਨਹੀਂ ਦਿੱਤੀ ਸੀਗੀ, ਕਿਉਂਕਿ ਇਹ ਵੀ ਦੇਖਿਆ ਜਾ ਰਿਹਾ ਹੈ ਕਿ ਜਿੱਥੇ ਸ਼ਹਾਦਤ ਦੇ ਦਿਨ ਚੱਲ ਰਹੇ ਨੇ ਛੋਟੇ ਸਾਹਿਬਜ਼ਾਦਿਆਂ ਦੇ, ਤੇ ਉੱਥੇ ਦੂਜੇ ਪਾਸੇ ਗੁਰਪੁਰਬ ਵੀ ਮਨਾਏ ਜਾ ਰਹੇ ਨੇ। ਤਾਂ ਕੀ ਕਾਰਨ ਹੈ, ਕਿਉਂ ਮੁੱਕਰਿਆ ਜਾ ਰਿਹਾ ਹੈ, ਇਹਦੇ ਪਿੱਛੇ ਕੀ ਏਜੰਡਾ ਆ, ਇਸ ਗੱਲ ਦਾ ਖੁਲਾਸਾ ਜਿਹੜਾ ਆ ਪ੍ਰਿਤਪਾਲ ਸਿੰਘ ਬੀਜੇਪੀ ਦੇ ਸਪੋਕਸਪਰਸਨ ਜਿਹੜੇ ਨੇ ਬੱਲਿਆ, ਉਹਨਾਂ ਨੇ ਖੁਲਾਸਾ ਕੀਤਾ ਹੈ। ਤੇ ਉਹਨਾਂ ਦਾ ਬਿਆਨ ਵੀ ਤੁਸੀਂ ਸੁਣ ਲਓ, ਫਿਰ ਉਸ ਤੁਸੀਂ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ।
ਮੈਂ S M Z news ਤੋਂ ਐਂਕਰ ਆਰਤੀ ਬੋਲ ਰਹੀ ਹਾਂ। ਸਰ, ਇੱਕ ਸੋਸ਼ਲ ਮੀਡੀਆ ਤੇ ਇਹੀ ਗੱਲ ਚੱਲ ਰਹੀ ਹੈ ਕਿ ਵੀਰ ਬਾਲ ਦਿਵਸ ਨੂੰ ਲੈ ਕੇ ਕਿ ਜਦੋਂ ਇਸ ਦੀ ਘੋਸ਼ਣਾ ਕੀਤੀ ਗਈ ਸੀਗੀ ਤਾਂ ਉਸ ਵੇਲੇ ਜਿਹੜਾ ਆ ਜੋ ਕਿ ਹਰਸਿਮਰਤ ਬਾਦਲ ਦੇ ਵੱਲੋਂ ਇੱਕ ਮੁੱਦਾ ਚੱਕਿਆ ਗਿਆ ਹੈ ਕਿ ਵੀਰ ਬਾਲ ਦਿਵਸ ਜਿਹੜਾ ਆ ਉਹ ਅਕਾਲੀ ਦਲ ਦੇ ਵੱਲੋਂ ਸੁਝਾਅ ਨਹੀਂ ਦਿੱਤਾ ਗਿਆ ਸੀਗਾ, ਜਦਕਿ ਸਾਹਿਬਜ਼ਾਦੇ ਸ਼ਹਾਦਤ ਦਿਵਸ ਦੀ ਮੰਗ ਕੀਤੀ ਗਈ ਸੀ। ਤਾਂ ਇਹ ਹੁਣ ਇਸ਼ੂ ਚੱਲ ਰਿਹਾ ਹੈ, ਇਹ ਕਿਸ ਤਰ੍ਹਾਂ ਹੈਗਾ ਸਰ? ਜੇ ਤੁਹਾਡੇ ਕੋਲ ਇਸ ਦੀ ਕੋਈ ਲਿਖਤੀ ਜਾਂ ਰਿਕਾਰਡ ਕੁਝ ਹੈਗਾ, ਡਿਟੇਲ ਦਿੱਤੀ ਜਾ ਸਕਦੀ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਗੱਲ ਇਸ ਤਰ੍ਹਾਂ ਹੈ ਕਿ ਜਨਵਰੀ ਦੋ ਹਜ਼ਾਰ ਅਠਾਰਾਂ ਦੇ ਵਿੱਚ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵਿਗਿਆਨ ਭਵਨ ਦੇ ਵਿੱਚ ਇੱਕ ਸੈਮੀਨਾਰ ਕਰਵਾਇਆ ਗਿਆ ਸੀਗਾ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ, ਜਨਵਰੀ ਮਹੀਨੇ ਦੇ ਵਿੱਚ, ਜਿਸ ਵਿੱਚ ਉਸ ਵੇਲੇ ਦੀ ਕੇਂਦਰੀ ਮੰਤਰੀ ਸਮ੍ਰਿਤੀ ਇਰਾਨੀ ਜੀ ਸ਼ਾਮਲ ਹੋਏ ਸੀਗੇ ਤੇ ਨਾਲ ਸੁਖਬੀਰ ਸਿੰਘ ਬਾਦਲ ਵੀ ਉਸ ਪ੍ਰੋਗਰਾਮ 'ਚ ਸ਼ਾਮਲ ਸੀ, ਜਿਹਦੀਆਂ ਬਕਾਇਦਾ ਅਗਲੇ ਦਿਨ ਨਿਊਜ਼ ਲੱਗੀਆਂ ਸੀਗੀਆਂ ਕਿ ਉੱਥੇ ਗੱਲ ਹੋਈ ਹੈ ਕਿ ਜਿਹੜਾ ਸਾਹਿਬਜ਼ਾਦਿਆਂ ਦੇ ਸ਼ਹਾਦਤ ਦਿਵਸ ਆ ਉਸ ਨੂੰ ਬਾਲ ਦਿਵਸ ਦੇ ਰੂਪ ਦੇ ਵਿੱਚ ਸੈਂਟਰ ਸਰਕਾਰ ਨੂੰ ਮਨਾਉਣਾ ਚਾਹੀਦਾ।
ਜੀ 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 ਹਮ ਜੀ
ਇਹ ਬਕਾਇਦਾ ਔਨ ਰਿਕਾਰਡ ਅਲੱਗ-ਅਲੱਗ ਇੰਗਲਿਸ਼ ਅਖਬਾਰ, ਪੰਜਾਬੀ ਅਖਬਾਰ, ਈਵਨ ਨਿਊਜ਼ ਚੈਨਲਸ ਦੀਆਂ ਸਾਡੇ ਕੋਲ ਉਸ ਵੇਲੇ ਦੀਆਂ ਬਾਈਟਸ ਪਈਆਂ ਨੇ।
ਜੀ ਜੀ ਹਮ
ਤੇ ਜਦੋਂ ਅਸੀਂ ਇਸ ਗੱਲ ਨੂੰ ਪਿਕ ਕੀਤਾ ਕਿ ਤੁਸੀਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਸਹਿਮਤੀ ਦਿਖਾਈ, ਠੀਕ ਹੈ ਜੀ, ਜਦੋਂ ਸਾਡਾ ਤੁਹਾਡੇ ਨਾਲ ਤੋੜ ਵਿਛੋੜ ਹੋ ਗਿਆ ਤੁਸੀਂ ਵਿਰੋਧ ਕਰਨ ਲੱਗ ਗਏ।
ਜੀ ਹਮ ਜੀ
ਫਿਰ ਉਸੇ ਚਲੰਤ ਦੇ ਵਿੱਚ ਦੋ ਹਜ਼ਾਰ ਉੱਨੀ ਨੂੰ
ਜੀ ਜੀ
ਜਿਹੜੀ ਹਰਸਿਮਰਤ ਕੌਰ ਬਾਦਲ ਨੇ, ਉਹਨਾਂ ਨੇ ਟਵੀਟ ਕੀਤਾ ਚਿਲਡਰਨ ਡੇ ਵਾਲੇ ਦਿਨ ਕਿ ਬਾਲ ਦਿਵਸ ਜਿਹੜਾ ਵਾ ਉਹ ਸਾਹਿਬਜ਼ਾਦਿਆਂ ਦੇ ਸ਼ਹਾਦਤ ਨੂੰ ਸਮਰਪਿਤ, ਦਸ਼ਮੇਸ਼ ਪਿਤਾ ਦੇ ਪੁੱਤਰਾਂ ਦੇ ਸਮਰਪਿਤ ਕਰਨਾ ਤੇ ਮਨਾਇਆ ਜਾਣਾ ਚਾਹੀਦਾ।
ਹੂੰ ਜੀ ਜੀ
ਇਹ ਔਨ ਰਿਕਾਰਡ ਪਿਆ ਵਾ।
ਜੀ।
ਉਹਨੂੰ ਅਸੀਂ ਕੱਲ ਪਰਸੋਂ ਜਦੋਂ ਅਸੀਂ ਕੀਤਾ, ਉਸ ਨੂੰ ਕੱਢਿਆ, ਲੋਕਾਂ ਨੂੰ ਦਿਖਾਇਆ ਕਿ ਸੱਚਾਈ ਤਾਂ ਭਾਈ ਇਹ ਆ।
ਹੂੰ ਜੀ
ਉਸੇ ਤਰ੍ਹਾਂ ਤੇ ਸੁਖਬੀਰ ਸਿੰਘ ਬਾਦਲ ਦਾ Facebook ਅਕਾਊਂਟ ਤੋਂ ਉਸੇ ਦਿਨ ਦੀ ਪੋਸਟ ਪਈ ਹੋਈ ਹੈ ਕਿ ਬਾਲ ਦਿਵਸ ਸੇਮ ਕੋਟ ਕਰਕੇ ਕਿ ਸਾਹਿਬਜ਼ਾਦਿਆਂ ਦੇ ਸਮਰਪਿਤ ਮਨਾਇਆ ਜਾਣਾ ਚਾਹੀਦਾ।
ਹੂੰ ਜੀ ਜੀ
ਸਾਡਾ ਕਸੂਰ ਇੰਨਾ ਹੋ ਗਿਆ ਕਿ ਅਸੀਂ ਉਹਦੇ ਅੱਗੇ ਵੀਰ ਸ਼ਬਦ ਲਾਤਾ।
ਹੂੰ ਜੀ ਓਕੇ ਜੀ
ਬਾਲ ਦਿਵਸ ਮਨਾ ਦਿੰਦੇ ਤਾਂ ਅਕਾਲੀ ਦਲ, ਦਿੱਲੀ ਕਮੇਟੀ, ਐਸਜੀਪੀਸੀ ਨੂੰ ਉਸ ਤੇ ਸਹਿਮਤੀ ਸੀ, ਕੋਈ ਉਹਨਾਂ ਨੂੰ ਆਬਜੈਕਸ਼ਨ ਨਹੀਂ ਸੀਗਾ ਬਾਲ ਦਿਵਸ ਤੇ।
ਹੂੰ ਓਕੇ ਜੀ
ਪਰ ਵੀਰ ਬਾਲ ਦਿਵਸ ਅਸੀਂ ਲਿਖਤਾ, ਕੇਂਦਰ ਸਰਕਾਰ ਨੇ ਲਿਖਤਾ, ਤਾਂ ਉਹਨਾਂ ਨੇ ਵੀਰ ਸ਼ਬਦ ਦਾ ਇਸ਼ੂ ਬਣਾ ਕੇ ਇਹ ਸਾਰਾ ਪ੍ਰੋਪਗੈਂਡਾ ਕੀਤਾ।
ਜੀ
ਅਸੀਂ ਤਾਂ ਸਗੋਂ ਬਹਾਦਰ ਲਿਖਿਆ, ਠੀਕ ਹੈ।
ਜੀ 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 ਜੀ
ਬਾਲ ਦਿਵਸ ਮਨਾਉਣ ਤੱਕ ਤੁਸੀਂ ਐਗਰੀ ਸੀ, ਵੀਰ ਬਾਲ ਦਿਵਸ ਮਨਾਉਣ ਲਈ ਐਗਰੀ ਨਹੀਂ ਹੈਗੇ। ਸੋ ਇਹ ਕਹਾਣੀ ਹੈ, ਉਹ ਵੀ ਇਸੇ ਕਰਕੇ ਹੈ ਕਿ ਵੀਹ ਸੌ ਵੀਹ ਦੇ ਵਿੱਚ ਜਦੋਂ ਸਾਡਾ ਸਮਝੌਤਾ ਇਹਨਾਂ ਨਾਲ ਟੁੱਟਿਆ ਵਾ, ਉਸ ਤੋਂ ਬਾਅਦ ਇਹਨਾਂ ਨੂੰ ਪੰਥਕ ਮੁੱਦੇ ਤੇ ਹਰੇਕ ਗੱਲ 'ਚ ਵਿਰੋਧ ਲੱਭਣਾ ਸ਼ੁਰੂ ਹੋ ਜਾਂਦਾ।
ਓਕੇ ਹੂੰ ਜੀ ਜੀ ਜੀ
ਉਦੋਂ ਪਹਿਲਾਂ ਚਾਹੇ ਉਹ ਕਿਸਾਨੀ ਦਾ ਮਸਲਾ ਰਿਹਾ ਹੋਵੇ ਜਾਂ ਹੋਰ Punjab ਦੇ ਰਿਲੇਟਡ ਸੂਬੇ ਮਸਲੇ ਰਹੇ ਹੋਣ, ਤਾਂ ਬਾਲ ਦਿਵਸ ਦੇ ਨਾਮ ਨੂੰ ਵੀਰ ਬਾਲ ਦਿਵਸ ਕਰਨ ਦਾ ਮਸਲਾ ਰਿਹਾ।
ਜੀ
ਇਹਨਾਂ ਸਾਰਿਆਂ ਚੀਜ਼ਾਂ ਦੇ ਉੱਪਰ ਸਾਡੀ ਸੈਂਟਰ ਲੀਡਰਸ਼ਿਪ ਅਕਾਲੀ ਦਲ ਤੋਂ ਸਲਾਹ ਲੈਂਦੀ ਸੀ।
ਜੀ
ਉਹਨਾਂ ਨੂੰ ਇਹ ਮੰਨਣਾ ਸੀ ਕਿ ਸਿੱਖ Politics ਤੇ Punjab ਦੇ ਵਿੱਚ ਸਾਡੇ ਗਠਬੰਧਨ ਦੇ ਸਾਥੀ ਆ ਪ੍ਰਕਾਸ਼ ਸਿੰਘ ਬਾਦਲ ਜੀ, ਬਹੁਤ ਵੱਡਾ ਚਿਹਰਾ, ਇਹਨਾਂ ਨੂੰ ਸਮਝ ਹੈ, ਤਾਂ ਉਹਨਾਂ ਤੋਂ ਰਾਏ ਲਿੱਤੀ, ਸਾਡੀ ਪਾਰਟੀ ਤੋਂ ਨਹੀਂ ਲਈ ਜਾਂਦੀ ਸੀਗੀ, ਸਾਡੇ ਇੱਥੇ ਯੂਨਿਟ ਤੋਂ ਘੱਟ ਰਾਏ ਮੰਨੀ ਜਾਂਦੀ ਸੀ।
ਜੀ ਹੂੰ ਜੀ ਬਿਲਕੁਲ ਜੀ
ਸੋ ਇਹਨਾਂ ਦੀ ਰਾਏ ਮੰਨ ਕੇ ਅਸੀਂ ਸਾਰਾ ਕੁਝ ਕਰਤਾ।
ਓਕੇ
ਤੇ ਅੱਜ ਜਦੋਂ ਅਸੀਂ ਤੋੜ ਵਿਛੋੜ ਹੋ ਗਿਆ ਤਾਂ ਇਹ ਸਾਨੂੰ ਨਿੰਦਣ ਲੱਗ ਗਏ।
ਜੀ ਬਿਲਕੁਲ
ਤਾਂ ਫਿਰ ਇਹ ਗੱਲਾਂ ਚੰਗੀਆਂ ਨਹੀਂ, ਇਹਨਾਂ ਦੇ ਸੁਰ ਬਦਲ ਗਏ।
ਜੀ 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 ਬਿਲਕੁਲ ਜੀ
ਇਸੇ ਕਰਕੇ ਅਸੀਂ ਉਹ ਚੀਜ਼ਾਂ ਵਾਇਰਲ ਕੀਤੇ। ਜਦੋਂ ਬਾਰ-ਬਾਰ ਸਾਡੇ ਨੂੰ ਟਾਰਗੇਟ ਕਰਦੇ ਸੀਗੇ ਤਾਂ ਅਸੀਂ ਉਹ ਸਬੂਤ ਲੋਕਾਂ ਦੇ ਕਚਹਿਰੀ ਦੇ ਵਿੱਚ ਰੱਖੇ ਕਿ ਭਾਈ ਮੰਗ ਕਰਨ ਵਾਲੇ ਵੀ ਇਹ ਸੀ ਤੇ ਵਿਰੋਧ ਕਰਨ ਵਾਲੇ ਵੀ ਇਹ ਆ, ਤੁਸੀਂ ਚੁਣੋ ਕਿ ਕੌਣ ਸੱਚ ਬੋਲ ਰਿਹਾ ਤੇ ਕੌਣ ਝੂਠ ਬੋਲ ਰਿਹਾ ਜੀ।
ਜੀ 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 ਬਿਲਕੁਲ। ਤੇ ਇਹ ਸਾਰੀ ਜਿਹੜੀ ਵੀ ਡਿਟੇਲ ਤੁਸੀਂ ਕਹਿ ਰਹੇ ਹੋ ਕਿ ਔਨ ਰਿਕਾਰਡ ਕੀਤੀ ਗਈ, ਤੇ ਤੁਹਾਡੇ Twitter ਹੈਂਡਲ ਤੇ ਸਾਰਾ ਰਿਕਾਰਡ ਪਿਆ ਹੈ ਵੀ ਉਹਨਾਂ ਨੇ ਉਸ ਟਾਈਮ?
ਹਾਂ, ਸਾਰਾ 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 ਮੇਰੇ Twitter ਹੈਂਡਲ ਤੇ ਕੋਟ ਟਵੀਟਸ ਕਰਕੇ, ਚਾਹੇ ਉਹ ਅਖਬਾਰ ਦੀਆਂ ਕਟਿੰਗਸ ਨੇ, ਚਾਹੇ ਮਿਸਿਸ ਬਾਦਲ ਦਾ ਟਵੀਟ ਹੈਗਾ, ਉਹਨੂੰ ਕੋਟ ਟਵੀਟ ਕੀਤਾ ਕਿ ਭਾਈ ਭੱਜ ਨਾ ਜਾਇਓ, ਬਾਅਦ ਚ ਕਹਿ ਦਿੰਦੇ ਨਾ ਡਿਲੀਟ ਕਰਤਾ, ਇਹ ਜਨਰੇਟਡ ਸੀਗਾ।
ਜੀ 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 ਹੂੰ ਜੀ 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 ਬਿਲਕੁਲ ਬਿਲਕੁਲ ਬਿਲਕੁਲ
ਅਸੀਂ ਬਕਾਇਦਾ ਉਸ ਕੋਟ ਟਵੀਟ ਨੂੰ ਕੋਟ ਕੀਤਾ ਕਿ ਭਾਈ ਇਹ ਤੁਸੀਂ ਉਹ ਲਿਖਿਆ ਹੋਇਆ, ਸਾਡਾ ਨਹੀਂ ਲਿਖਿਆ ਹੋਇਆ।
ਜੀ
ਹੁਣ ਤੁਸੀਂ ਇਹਨੂੰ ਡਿਲੀਟ ਕਰ ਦੋਗੇ, ਅੱਜ ਦੀ ਤਰੀਕ ਤੱਕ ਤਾਂ ਮੌਜੂਦ ਪਿਆ ਉਹ ਟਵੀਟ ਜਿਹਨੂੰ ਕੋਟ ਟਵੀਟ ਕਰਕੇ ਅਸੀਂ ਕੀਤਾ, ਤੇ ਉਹ ਮੰਨ ਵੀ ਗਏ ਕਿ ਹਾਂ ਅਸੀਂ ਮੰਗ ਕਰਦੇ ਰਹੇ ਹਾਂ, ਪਰ ਅਸੀਂ ਇਹ ਨਾਮ ਨਹੀਂ ਸੁਜੈਸਟ ਕੀਤਾ ਸੀ।
ਬਿਲਕੁਲ ਜੀ ਜੀ ਜੀ
ਜਦੋਂ ਬਾਲ ਦਿਵਸ ਸੁਜੈਸਟ ਕਰਤਾ ਤਾਂ ਵੀਰ ਬਾਲ ਦਿਵਸ, ਹਾਂ ਵੀਰ ਬਾਲ ਦਿਵਸ ਨਹੀਂ ਕੀਤਾ ਸੀ, ਬਾਲ ਦਿਵਸ ਸੁਜੈਸਟ ਕੀਤਾ ਸੀ।
ਨਾਮ ਨਹੀਂ ਸੀ, ਬਿਲਕੁਲ
ਫਿਰ ਸਾਡਾ ਕਸੂਰ ਇੰਨਾ ਕੁ ਸੀ ਕਿ ਵੀਰ ਨਾਲ ਅੱਗੇ ਲਗਾਤਾ ਕਿ ਬਹਾਦਰ ਬੱਚੇ ਉਸ ਸਮਾਗਮ ਨੂੰ ਦਿੱਤਾ ਜਾਣਾ ਚਾਹੀਦਾ ਨਾਮ।
ਜੀ
ਸੋ ਸਾਡੀ ਮਨਸ਼ਾ ਉਸ ਦੇ ਪਿੱਛੇ ਇਹ ਸੀਗੀ ਕਿ ਜਿਹੜੇ ਵੀਰ ਬਾਲ ਦਿਵਸ ਸ਼ਬਦ ਰੱਖਿਆ ਗਿਆ, ਉਸ ਦਿਨ ਨੂੰ ਅਸੀਂ ਬਾਬਾ ਜ਼ੋਰਾਵਰ ਬਾਬਾ ਫਤਿਹ ਸਿੰਘ, ਸਾਹਿਬਜ਼ਾਦਾ ਜ਼ੋਰਾਵਰ ਬਾਬਾ ਸਾਹਿਬਜ਼ਾਦਾ ਫਤਿਹ ਸਿੰਘ ਦੀ ਸ਼ਹਾਦਤ ਨੂੰ ਸਮਰਪਿਤ ਲਿਖਦੇ ਆ ਹਰੇਕ ਜਗ੍ਹਾ ਤੇ, ਉਸ ਦੇ ਤਹਿਤ ਵੀਰ ਬਾਲ ਦਿਵਸ ਮਨਾਇਆ ਜਾ ਰਿਹਾ। ਤੇ ਉਹਦੇ ਪਿੱਛੇ ਭਾਵਨਾ ਨਾਮ ਦੇ ਇਹ ਹੈ ਕਿ ਕੱਲ ਅਸੀਂ ਵੀਹ ਬੱਚਿਆਂ ਨੂੰ, ਜਿਹੜੇ ਬਹਾਦਰ ਬੱਚੇ ਆ ਹਿੰਦੁਸਤਾਨ ਦੇ ਵਿੱਚ, ਉਹਨਾਂ ਨੂੰ ਅਵਾਰਡ ਦਿੱਤਾ ਹੈ, ਉਹਨਾਂ ਨੂੰ ਅਵਾਰਡ ਕੀਤਾ। ਹੁਣ ਉਹਨਾਂ ਨੂੰ ਸਾਹਿਬਜ਼ਾਦਾ ਅਵਾਰਡ ਤਾਂ ਅਸੀਂ ਦੇ ਨਹੀਂ ਸਕਦੇ
ਜੀ,
ਨਾਮ ਦੇ ਨਾਲ ਰਿਲੇਟ ਕਰਦਾ ਹੀ ਕੋਈ ਅਵਾਰਡ ਦੇਵਾਂਗੇ ਨਾ, ਵੀਰ ਪੁਰਸਕਾਰ, ਵੀਰ ਵੀਰ ਬਾਲਕ ਪੁਰਸਕਾਰ, ਵੀਰ ਬਾਲ ਪੁਰਸਕਾਰ, ਇਹੀ ਨਾਮ ਨਾਲ ਦੇ ਸਕਦੇ। ਹੁਣ ਸਾਹਿਬਜ਼ਾਦਾ ਸ਼ਹਾਦਤ ਪੁਰਸਕਾਰ ਨਹੀਂ ਨਾ ਕਿਸੇ ਨੂੰ ਆਪਾਂ ਦੇ ਸਕਦੇ, ਜੋ ਇਹ ਨਾਮ ਸਾਨੂੰ ਸੁਜੈਸਟ ਕਰਦੇ ਪਏ। ਸੋ ਸਾਹਿਬਜ਼ਾਦਿਆਂ ਦੀ ਸ਼ਹਾਦਤ ਬਹੁਤ ਬੜੀ ਹੈ। ਅਸੀਂ ਅੱਜ ਜਿੰਨੇ ਵਿਰੋਧ ਕਰਨ ਵਾਲੇ ਆ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦੇ ਆ, ਉਹ ਇਕੱਲੇ ਸਿੱਖਾਂ ਦੇ ਨਹੀਂ ਸੀਗੇ, ਉਹ ਪੂਰੇ ਦੇਸ਼ ਦੇ ਤੇ ਦੁਨੀਆ ਦੀ ਭਾਵਨਾ ਕ੍ਰੀਏਟ ਕਰ ਗਏ ਕਿ ਸੱਤ ਸਾਲ ਤੇ ਨੌ ਸਾਲ ਦੀਆਂ ਜਿੰਦਾਂ ਨੇ ਐਡਾ ਵੱਡਾ ਉਸ ਵੇਲੇ ਕਦਮ ਚੁੱਕਿਆ ਜਿਹਦੀ ਮਿਸਾਲ ਕਿਤੇ ਦੁਨੀਆ 'ਚ ਹੈ ਹੀ ਨਹੀਂ। ਇਹਨਾਂ ਨੂੰ ਉਸ ਤੋਂ ਲੈ ਕੇ ਕੱਲਾ ਸਿੱਖ ਕੌਮ ਦੇ ਨਾਲ ਜੋੜ ਕੇ ਵੇਖ ਕੇ ਆਪਣੇ ਲੋਕ ਨਜ਼ਰੀਆ ਛੋਟਾ ਕਰਦੇ ਆ। ਅਸੀਂ ਉਹ ਸ਼ਹਾਦਤ ਨੂੰ ਪੂਰੀ ਦੁਨੀਆ 'ਚ ਲੈ ਕੇ ਜਾਣਾ ਚਾਹੁੰਦੇ ਹਾਂ, ਅਸੀਂ ਉਹਨਾਂ ਦਾ ਪ੍ਰਸਾਰ ਕਰਨਾ ਚਾਹੁੰਦੇ ਹਾਂ, ਪ੍ਰਚਾਰ ਕਰਨਾ ਚਾਹੁੰਦੇ ਹਾਂ। ਤੇ ਜਿਹੜੇ ਛੋਟੇ ਬੱਚੇ ਹੀ ਹੋਣ, ਜਿਹੜੇ ਅੱਠ ਸਾਲ, ਪੰਜ ਸਾਲ, ਸੱਤ ਸਾਲ ਦੀ ਉਮਰ ਦੇ ਵਿੱਚ ਦੇਸ਼ ਕੌਮ ਦੇ ਸਮਰਪਿਤ ਹੋਣ ਦੀ ਭਾਵਨਾ ਜੋ ਛੋਟੇ ਸਾਹਿਬਜ਼ਾਦਿਆਂ ਦੇ ਦਿਲ ਦੇ ਵਿੱਚ ਸੀ, ਉਹ ਭਾਵਨਾ ਹਿੰਦੁਸਤਾਨ ਦੇ ਕੱਲੇ ਕੱਲੇ ਬੱਚੇ 'ਚ ਭਰੀ ਜਾਵੇ। ਸਾਡਾ ਮਕਸਦ ਇੰਨਾ ਕੁ। ਪਰ ਇਹ ਹੁਣ ਉਸ ਦੀ ਛੋਟੀ ਸੋਚ ਦਾ ਆਪਦਾ ਆਂਕਲਨ ਕਰਕੇ ਇਸ ਦੇ ਉੱਪਰ ਵਿਵਾਦ ਕਰ ਰਹੇ ਨੇ ਜੀ।
ਤਾਂ ਜਦੋਂ ਗੱਠਜੋੜ ਸੀ ਉਦੋਂ ਚਲੋ ਸਲਾਹਾਂ ਮਸ਼ਵਰਾ ਹੋ ਗਿਆ, ਸਲਾਹਾਂ ਦੇ ਦਿੱਤੀਆਂ ਗਈਆਂ, ਪਰ ਅੱਜ ਕੀ ਲੱਗਦਾ ਹੈ ਕਿ ਇਸ ਮਸਲੇ ਤੇ ਕੋਈ ਰਾਜਨੀਤੀ ਹੋ ਰਹੀ ਹੈ, ਜਦਕਿ ਗੱਲ ਸਿੱਧੀ ਸਿਰਫ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਨਾਲ ਜੁੜੀ ਹੈ?
ਰਾਜਨੀਤੀ ਹੋਇਆ ਨਾ ਭੈਣ ਜੀ।
ਜੀ
ਰਾਜਨੀਤੀ ਆ, ਰਾਜਨੀਤੀ ਇਸ ਕਰਕੇ ਹੈਗੀ ਹੈ ਕਿ ਇਹਨਾਂ ਨੇ ਉਹਨਾਂ ਉਸ ਚੀਜ਼ ਦਾ ਕ੍ਰੈਡਿਟ ਲੈਣਾ ਚਾਹੁੰਦੇ ਸੀਗੇ, ਠੀਕ ਹੈ। ਜੇ ਉਸ ਵੇਲੇ ਸਾਡੇ ਗੱਠਜੋੜ 'ਚ ਸਾਥੀ ਹੁੰਦੇ ਜਦੋਂ ਅਨਾਉਂਸਮੈਂਟ ਹੋਈ ਹੈ ਇਸ ਦਿਨ ਦੀ, ਫਿਰ ਇਹਨਾਂ ਨੇ ਕੋਈ ਨਹੀਂ ਕਹਿਣਾ, ਫਿਰ ਇਹਨਾਂ ਨੇ ਕਹਿਣਾ ਸੀ ਅਕਾਲੀ ਦਲ ਨੇ ਪੰਥ ਹਿਤੈਸ਼ੀ ਹੋ ਕੇ ਇਹ ਚੀਜ਼ ਦੀ ਮੰਗ ਪੂਰੀ ਕਰਵਾਈ।
ਜੀ।
ਅੱਜ ਅਕਾਲੀ ਦਲ ਨੂੰ ਉਸ ਚੀਜ਼ ਦਾ ਕ੍ਰੈਡਿਟ ਨਹੀਂ ਮਿਲ ਰਿਹਾ, ਉਸ ਦਾ ਕ੍ਰੈਡਿਟ ਮਿਲਦਾ ਪਿਆ ਜਾਂ ਉਸ ਤੇ ਵਾਹ ਵਾਹੀ ਹੋ ਰਹੀ ਹੈ, ਉਹ ਨਰਿੰਦਰ ਮੋਦੀ ਜੀ ਦੀ ਹੋ ਰਹੀ ਹੈ ਕਿ ਉਹਨਾਂ ਨੇ ਭਾਵਨਾ ਨੂੰ ਸਵੀਕਾਰ ਕਰਦੇ ਹੋਏ ਸਿੱਖ ਮਸਲਿਆਂ ਦਾ ਇੱਕ ਬੜਾ ਮਸਲਾ ਹੈ, ਪਝੱਤਰ ਸਾਲ ਆਜ਼ਾਦੀ ਨੂੰ ਹੋ ਗਏ ਸੀ ਸਾਡੇ ਦੋ ਹਜ਼ਾਰ ਬਾਈ ਤੱਕ, ਕਦੇ ਦਿਨ ਮਨਾਉਣ ਦੀ ਸੋਚੀ ਹੋਈ ਨਹੀਂ। ਅਸੀਂ ਗੁਰੂ ਘਰਾਂ ਤੱਕ ਸੀਮਿਤ ਉਹਨਾਂ ਦੀ ਯਾਦ ਕਰ ਲੈਂਦੇ ਸੀ, ਇੱਕ ਦਿਨ ਦੋ ਦਿਨ ਲਾ ਲੈਂਦੇ ਸੀ, ਇਕੱਲੀ ਸਿੱਖ ਕੌਮ ਯਾਦ ਕਰਦੀ ਸੀ। ਹੁਣ ਉਹ ਸ਼ਹਾਦਤ ਨੂੰ ਜੇ ਪੂਰਾ ਹਿੰਦੁਸਤਾਨ ਯਾਦ ਕਰ ਰਿਹਾ ਤਾਂ ਤਕਲੀਫ ਹੋ ਰਹੀ ਹੈ। ਉਹ ਕਹਿੰਦੇ ਆ ਕਿ ਇਸ ਇਸ ਦੀ ਬ੍ਰਾਂਡਿੰਗ ਸਾਡੀ ਹੋਣੀ ਚਾਹੀਦੀ, ਜੋ ਬ੍ਰਾਂਡਿੰਗ ਨਹੀਂ ਮਿਲ ਪਾ ਰਹੀ ਇਸ ਕਰਕੇ ਵਿਰੋਧ ਦੇ ਲਈ ਵਿਰੋਧ ਹੈ, ਅਦਰਵਾਈਜ਼ ਕੋਈ ਮੁੱਦਾ ਨਹੀਂ ਹੈਗਾ। ਨਾਮ ਦੇ ਉੱਪਰ ਮੈਂ ਫਿਰ ਇਹਨਾਂ ਨੂੰ ਬੇਨਤੀ ਕੀਤੀ ਸੀ ਕਿ ਤੁਹਾਨੂੰ ਨਾਮ ਤੇ ਆਬਜੈਕਸ਼ਨ ਹੈ, ਅਕਾਲ ਤਖਤ ਸਾਹਿਬ ਨੂੰ, ਐਸਜੀਪੀਸੀ ਨੂੰ ਜਾਂ ਹੋਰ ਨੂੰ ਆ, ਆਪਾਂ ਜਨਵਰੀ ਫਰਵਰੀ ਚ ਕਰਨਾ ਕਰੀਏ ਨਾ ਗੱਲ ਸ਼ੁਰੂ ਕਰਿਆ ਕਰੀਏ। ਅਸੀਂ ਜਦੋਂ ਪੰਦਰਾਂ ਪੋਹ ਆਉਂਦੀ ਹੈ, ਪਹਿਲੀ ਪਹਿਲੀ ਪੋਹ ਹੀ ਆਉਂਦੀ ਹੈ, ਪੋਹ ਦਾ ਮਹੀਨਾ ਸ਼ੁਰੂ ਹੁੰਦਾ ਪੰਦਰਾਂ ਦਸੰਬਰ ਨੂੰ, ਉਸ ਦਿਨ ਆਪਾਂ ਇਹ ਇਸ਼ੂ ਕੱਢ ਲੈਂਦੇ ਹਾਂ। ਇਹ ਦਸ ਹਫ਼ਤਾ ਦਸ ਦਿਨ ਹੀ ਹੋਇਆ ਇਸ ਇਸ਼ੂ ਨੂੰ, ਜਥੇਦਾਰ ਸਾਹਿਬ ਦੀ ਚਿੱਠੀ, ਮੈਂਬਰ ਪਾਰਲੀਮੈਂਟ Punjab ਦੇ ਜਾਗ ਉੱਠੇ, Congress ਮੈਂਬਰ ਪਾਰਲੀਮੈਂਟ ਜਾਗ ਗਏ, ਸਰਕਾਰ ਜਾਗ ਗਈ। ਪਹਿਲਾਂ ਪੂਰਾ ਸਾਲ ਸੁੱਤੇ ਕਿਉਂ ਰਹਿੰਦੇ ਆ? ਜੇ ਉਸ ਵੇਲੇ ਤੋਂ ਅਗਰ ਸਾਲ ਭਰ ਡਿਸਕਸ਼ਨ ਚੱਲੇ, ਬੁੱਧੀਜੀਵੀ ਬੈਠਣ, ਸਰਕਾਰਾਂ ਬੈਠਣ, ਪੋਲੀਟੀਕਲ ਪਾਰਟੀਆਂ ਦੇ ਲੋਕ ਬੈਠਣ, ਤਾਂ ਮਸਲਾ ਪਹਿਲਾਂ ਹੱਲ ਹੋ ਜਾਏ। ਹੁਣ ਮੈਂ ਤਾਂ ਇੱਕ ਵਾਰ ਵੀ ਬੇਨਤੀ ਕੀਤੀ ਹੈ ਐਸਜੀਪੀਸੀ ਨੂੰ, ਕਹੀ ਪੰਦਰਾਂ ਜਨਵਰੀ ਤੋਂ ਬਾਅਦ ਤੁਸੀਂ ਲਿਖੋ ਜੀ, ਤੁਸੀਂ ਪੂਰੇ ਸਾਲ 'ਚ ਕੋਈ ਚਿੱਠੀ ਨਹੀਂ ਲਿਖੀ, ਪਰ ਹਾਂ ਅਖੀਰ ਉਸ ਦਿਨ ਆ ਕੇ ਜਥੇਦਾਰ ਸਾਹਿਬ ਨੂੰ ਵਰਤ ਕੇ ਬਾਕੀ Congress ਪਾਰਟੀ ਦੇ ਸਾਂਸਦਾਂ ਨੂੰ ਤਾਂ ਚਿੱਠੀ ਲਿਖਾ ਲਈ, ਪਰ ਜਿਨ੍ਹਾਂ ਨੇ ਨਾਮ ਚੇਂਜ ਕਰਨਾ ਹੈ, ਨਰਿੰਦਰ ਮੋਦੀ ਜੀ ਜਾਂ ਬੀਜੇਪੀ ਦੀ ਸਰਕਾਰ ਨੇ, ਉਹਨਾਂ ਨੂੰ ਆਪਾਂ ਕੋਈ ਚਿੱਠੀ ਨਹੀਂ ਭੇਜੀ ਅੱਜ ਤੱਕ ਵੀ। ਕੀ Congress ਦੇ ਐਮਪੀ ਇਹ ਨਾਮ ਚੇਂਜ ਕਰਾ ਲੈਣਗੇ ਜੀ? ਉਹ ਸਿੰਪਲ ਜੀ ਗੱਲ ਆ, ਆਪਾਂ ਸਿਰਫ ਵਿਵਾਦ ਕਰਨਾ ਸੀ, ਵਿਵਾਦ ਕ੍ਰੀਏਟ ਕਰਨਾ ਸੀ, ਉਹ ਵਿਵਾਦ ਕ੍ਰੀਏਟ ਕਰਕੇ ਅੱਜ ਆਪਾਂ ਇੱਥੇ ਖੜੇ ਹਾਂ। ਤੇ ਇਸ ਦੇ ਵਿੱਚ ਇੱਕ ਹੋਰ ਵਿਵਾਦ ਸੀਗਾ, ਅੱਜ ਆਪਾਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਕਰ ਰਹੇ ਹਾਂ, ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਗੁਰਪੁਰਬ ਮਨਾ ਰਹੇ ਹਾਂ।
ਬਿਲਕੁਲ।
ਕਿਤੇ ਉਹ ਇਸ਼ੂ ਹਾਈਲਾਈਟ ਨਾ ਹੋ ਜਾਣ, ਉਹ ਇਸ਼ੂ ਲੋਕਾਂ ਦੇ ਵਿੱਚ ਨਾ ਚਲੇ ਜਾਣ। ਉਹਨਾਂ ਨੇ ਇਸ ਨੂੰ ਡਿਵਰਟ ਕਰਨ ਦਾ ਇਸ਼ੂ ਨੂੰ ਇੱਕ ਲੱਭਿਆ ਸੀਗਾ, ਪਰ ਉਸ ਦੇ ਵਿੱਚ ਆਪ ਹੀ ਐਕਸਪੋਜ਼ ਹੋ ਚੁੱਕੇ ਨੇ ਹੁਣ।
ਜੀ ਬਿਲਕੁਲ। ਇੱਕ ਜਿਹੜੀ ਸਰ ਗੱਠਜੋੜ ਦੀ ਵੀ ਗੱਲ ਚੱਲ ਰਹੀ ਹੈ, ਕਈ ਵਾਰ ਖਬਰਾਂ ਆ ਜਾਂਦੀਆਂ ਨੇ ਕਿ ਠੀਕ ਹੈ ਜੀ ਗੱਠਜੋੜ ਕਰਨ ਦੀ ਤਿਆਰੀ ਕਰ ਰਹੇ ਨੇ, ਹਨਾ, ਤਾਂ ਇਸ ਦੇ ਉੱਪਰ ਕੀ ਕਹਿਣਾ ਚਾਹੋਗੇ? ਵੀ ਹੈ ਇਸ ਤਰ੍ਹਾਂ ਦੀ ਗੱਲ ਚੱਲ ਰਹੀ ਅੰਦਰ ਗੱਲਾਂ ਬਾਤਾਂ ਵੀ ਬੀਜੇਪੀ?
ਹਾਂਜੀ, ਇੱਕ ਸਿੰਪਲ ਜੀ ਗੱਲ ਆ, ਆਪਾਂ ਇੰਨਾ ਚਿਰ ਹੁਣੇ ਦਸ ਮਿੰਟ ਲਗਾਏ ਆ ਸਾਰੀ ਚੀਜ਼ ਦੇ ਉੱਪਰ ਜੇ ਸਾਡੀ ਗੱਲ ਚੱਲ ਰਹੀ ਹੁੰਦੀ ਨਾ ਸਾਨੂੰ ਉਹ ਟੋਕਦੇ ਨਾ ਅਸੀਂ ਉਹਨੂੰ ਅਟੈਕ ਕਰਦੇ।
ਜੀ,
ਇਹਦੇ ਵਿੱਚ ਹੀ ਜਵਾਬ ਹੈ। ਜੇ ਗੱਲਾਂ ਹੁੰਦੀਆਂ ਹੋਣ ਤਾਂ ਫਿਰ ਇੱਕ ਦੂਜੇ ਨੂੰ ਤਾਨੇ ਮਿਹਣੇ ਨਹੀਂ ਉਸ ਵੇਲੇ ਚੱਲਦੇ, ਮਿੱਠੀਆਂ ਮਿੱਠੀਆਂ ਗੱਲਾਂ ਚੱਲਦੀਆਂ। ਤਾਂ ਇਸ ਕਰਕੇ ਲੋਕਾਂ ਨੂੰ ਸਮਝ ਜਾਣਾ ਚਾਹੀਦਾ ਸਾਡੀ ਕੋਈ ਕਿਸੇ ਤਰ੍ਹਾਂ ਦੇ ਗੱਠਜੋੜ ਦੀ ਜਾਂ ਹੋਰ ਚੀਜ਼ ਦੀ ਗੱਲ ਨਹੀਂ ਚੱਲ ਰਹੀ।
ਚਲੋ, ਬਹੁਤ ਬਹੁਤ ਧੰਨਵਾਦ ਸਰ।
ਪੂਰੀ ਖਬਰ ਤੁਸੀਂ ਦੇਖ ਚੁੱਕੇ ਹੋ, ਸਾਰਿਆਂ ਦੇ ਬਿਆਨ ਤੁਸੀਂ ਸੁਣ ਚੁੱਕੇ ਹੋ, ਤਾਂ ਹੁਣ ਤੁਸੀਂ ਇਹ ਵੀ ਜ਼ਰੂਰ ਦੱਸਣਾ ਕਿ ਸੁਖਬੀਰ ਬਾਦਲ ਦੇ ਲਈ ਜਿਹੜਾ ਦੋ ਹਜ਼ਾਰ ਸਤਾਈ ਤੱਕ ਕੌਨਫੀਡੈਂਸ ਹੈਗਾ ਕਿ ਉਹ ਸਹੀ ਹੈ, ਕਿ ਰਾਹ ਜਿਹੜੇ ਹੈਗੇ ਨੇ ਉਹ ਈਜ਼ੀ ਹੋ ਸਕਦੇ ਨੇ, ਜਾਂ ਫਿਰ ਜੋ ਚੀਜ਼ਾਂ ਹੋ ਰਹੀਆਂ ਨੇ ਕਿਤੇ ਨਾ ਕਿਤੇ ਇਹ ਵੀਰ ਬਾਲ ਦਿਵਸ ਵਾਲਾ ਜਿਹੜਾ ਮੁੱਦਾ ਚੁੱਕਿਆ ਹੈ ਕਿਤੇ ਨਾ ਕਿਤੇ ਆਪਣੇ ਰਾਹ ਦੇ ਵਿੱਚ ਖੁਦ ਹੀ ਕੰਡੇ ਬੀਜਦੇ ਹੋਏ ਵੀ ਨਜ਼ਰ ਆ ਰਹੇ ਨੇ। ਤਾਂ ਕੀ ਇਹ ਤੁਹਾਡਾ ਕਹਿਣਾ? ਆਪਣੇ ਵਿਚਾਰਾਂ ਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਨਾ।